अगर आपने हमारे यूट्यूब चैनल को अब तक सब्सक्राइब नहीं किया है तो आपको यहाँ सब्सक्राइब बटन दिख रहा है, इस पर आप क्लिक कीजिए और हमें सब्सक्राइब कर लीजिए। और साथ ही साथ इसके सामने एक नोटिफिकेशन बेल आ रहा है, इसे भी आप इनेबल कर दीजिए ताकि आपको तुरंत नोटिफिकेशन आ जाए जब भी हम कोई नई वीडियो अपलोड करें। तो चलो।
ਜਾਵਾਂ ਕੋਈ ਬੱਕਰਾ ਬੱਕਰਾ ਜਿਹੜੇ ਕੇ ਪੈਸੇ ਵੀ ਕੋਈ ਹੈ ਨੀ ਕੋਲੇ।
ਬੱਕਰਾ ਯਾਰ, ਫਿਰ ਮੈਂ ਨਾ ਆਪਾਂ ਨਹਿਰ ਤੇ ਚੱਲੀਏ, ਉੱਥੇ ਕੋਈ ਨਾ ਕੋਈ ਟੱਕਰੀ ਜਾਣਾ।
ਚਲੋ ਫਿਰ ਉਧਰ ਵੇਖਦੇ ਆ, ਟੱਕਰ ਹੀ ਜਾਣਾ ਕੋਈ ਕੋਈ।
ਚੱਲੀਏ?
ਚੱਲੇ ਫਿਰ, ਚੱਲਦੇ ਯਾਰ, ਸਵੇਰ ਨੂੰ ਤੋੜ ਲੱਗੀ ਪਈ ਆ ਇੱਦਾਂ।
ਚੱਲ ਆਇਆ ਚੱਲੀਏ। ਚੱਲ ਅੱਜ ਫਿਰ ਅੱਜ ਕੋਲ ਨਾ ਪੱਕਾ ਕੇ ਆ- ਆਇਆ ਹੀ ਨਹੀਂ ਯਾਰ, ਵਾਹਵਾ ਟਾਈਮ ਹੋ ਗਿਆ ਵੀ।
ਹੋਰ ਯਾਰ ਬਹੁਤ ਟਾਈਮ ਹੋ ਗਿਆ, ਆਇਆ ਨੀ ਸ਼ਿਕਾਰ ਯਾਰ।
ਆਉਂਦਾ ਆਉਂਦਾ ਜਵਾਕ ਹੀ ਆਉਂਦਾ।
ਜਾ ਜਾ ਲੱਗਦਾ ਕਿ ਬੱਕਰਾ ਆਉਂਦਾ ਲੱਗਦਾ।
ਆਉਂਦਾ
ਆਹ ਇਹ ਤਾਂ ਮੈਂ ਆਉਂਦਾ ਲੱਗਦਾ।
ਆਣਾ।
ਇਹਦਾ ਅੱਜ ਮੈਂ ਆਪਾਂ ਕਿਰਨ ਕਿਤੇ ਵੀ ਨਾ ਕਿਰਨ ਚੱਲਾਂਗੇ ਰੋਟੀ। ਓਏ ਤੇਰੇ ਬੱਕਰੇ ਹੀ ਬੁਲਾਉਣੇ ਯਾਰ।
ਹਾਂ ਬਾਈ, ਕੌਣ ਆ? ਮੈਂ ਕੰਮ ਤੇ ਲਈ ਆ ਉੱਤੇ।
ਆਇਆ ਤੈਨੂੰ ਕੰਮ ਅਸੀਂ ਦੱਸਦੇ ਆ।
ਦਾਦਾ ਬਾਈ ਨਹੀਂ ਜਾ ਕੇ ਮੈਂ ਕਰਦਾ ਮੈਂ ਗੱਲ।
ਤੇਰਾ ਬਾਈ ਡੀਸੀ ਲੱਗਾ ਲਿਆ ਜਿਹਨੂੰ ਮਰਜ਼ੀ ਦਾਦਾ
ਲੈ ਜਿਹਨੂੰ ਮਰਜ਼ੀ ਚੱਲ।
ਨਾਲੇ ਪਤਾ ਵੀ ਜਵਾਕਾਂ ਨੇ ਮਨਾ ਇੱਧਰ ਆਉਣਾ। ਚੱਲ।
ਉਹ ਜਾਣ ਨਾਲ ਲੈ ਕੇ ਇਧਰ ਖੜਾ ਕੀ ਕਰਦਾ? ਲੈ ਗਿਆ ਜਾ ਭੱਜ।
ਬਾਈ।
ਕੌਣ ਆ ਗਿਆ?
ਬਾਈ।
ਹਾਂ, ਕੀ ਸਾਹ ਸਹੀ ਹੋਇਆ ਕਰਦਾ? ਕਿੱਧਰੋਂ ਆਇਆ?
ਉਹ ਮੋਟਰਸਾਈਕਲ ਖੋ ਕੇ ਲੈ ਗਿਆ ਆਪਣਾ ਉਹ।
ਕੌਣ ਸੀਗਾ?
ਪਤਾ ਨੀ ਲੰਡੂ ਦੇ ਸੀਗੇ, ਮੈਨੂੰ ਘੇਰ ਲਾ ਉਹਨੇ ਨਹਿਰ ਦਾ, ਆਪਣੇ ਪਿੰਡ ਨਹਿਰ ਨਹੀਂ ਗਈ, ਉੱਥੇ ਘੇਰ ਲਿਆ ਸੌ ਲੱਗੇ।
ਹਾਂ, ਤੇ ਹੁਣ
ਤੇ ਆ ਜਾ ਉੱਥੇ ਵੇਹਨੇ ਜਾ ਕੇ ਆ ਜਾ।
ਉੱਥੇ ਕਿੱਥੇ ਹੋਣਗੇ?
ਹਾਂ, ਹੋਰ ਕਿੱਥੇ ਹੋਣਗੇ?
ਉਹਦਾ ਹੋਰ ਪਾਸੇ ਹੋਣਗੇ ਹੋਣਗੇ ਹੁਣ।
ਹੁਣ ਫਿਰ ਆਪਾਂ ਲੱਭਣਾ ਸਹੀ ਉਹਨੂੰ ਮੋਟਰਸਾਈਕਲ ਬੜਾ ਗਾਲਾਂ ਕੱਢੂਗਾ ਆ ਭੱਜਿਆ ਹੋਣਾ।
ਚੱਲ ਫਿਰ ਆਇਆ, ਲੱਭਦੇ ਆ, ਹੋਰ ਵੇ ਲੱਭਦੇ ਆ, ਚੱਲ।
ਹੁਣ ਕੀ ਹੱਲ ਕਰਕੇ ਆਪਾਂ ਉਹ ਕਰਦੇ ਸੱਤਿਆਂ ਦੇ ਜਾ ਕੇ ਵੇਚ ਜਾਂਦੇ ਮੋਟਰਸਾਈਕਲ।
ਵੇਚ ਦਿੰਦੇ ਆ, ਨਾਲੇ ਉੱਥੇ ਕਿਹੜਾ ਪਤਾ ਲੱਗਣਾ।
ਆਹੋ।
ਉਹ ਰੋਲ ਕਿੱਧਰ ਚੱਲੇ ਆ?
ਹਾਂ, ਇੱਥੇ ਚੱਲੇਗਾ, ਕੀ ਕੰਮ ਸੀ ਕੋਈ?
ਕਿੱਧਰ ਚੱਲੇ? ਯਾਰ ਮੋਟਰਸਾਈਕਲ ਲੈਣਾ ਸੀ ਆਪਾਂ ਯਾਰ।
ਦਵਾ ਦਿੰਨਾ ਆਪਣੀ ਅਗਲੇ ਵਾਧੂ। ਕਿੰਨਾ ਕੁ ਹਿਸਾਬ ਵਾਲਾ ਲੈਣਾ, ਕਿਵੇਂ ਲੈਣਾ?
ਥੋੜੀ ਲੈਣਾ ਪਿਆ, ਪੱਠਿਆਂ ਪੁੱਠਿਆਂ ਤੇ ਲੈਣਾ ਆਪਾਂ। ਹੋਰ ਫਿਰ ਵਧੀਆ।
ਹੌਲੀ, ਕਿੱਥੇ ਆ? ਕਿੱਥੇ ਆ? ਚਲ ਆ ਗਏ। ਮੋਟਰਸਾਈਕਲ ਹੈ ਕੋਈ? ਚੱਲ ਆ ਗਏ, ਆ ਗਏ, ਆ ਗਏ, ਆ ਗਏ। ਬਹਿ ਪਿੱਛੇ, ਦਵਾ ਕੇ ਲਿਆਵਾਂ। ਕਿ ਹਿਸਾਬ ਜਿਹੇ ਵਾਲਾ ਹੀ ਆ।
ਆਏ ਤਾਂ ਹੈ ਨਹੀਂ ਯਾਰ, ਆਉਣਗੇ ਕਿ ਨਹੀਂ ਆਉਂਦੇ ਜੇ?
ਆਉਣਗੇ ਆਉਣਗੇ ਆਉਣਗੇ।
ਭੈਣ ਕਿੰਨਾ ਟਾਈਮ ਹੋ ਗਿਆ। ਫੋਨ ਚੀਜ਼ ਵੀ ਵਧੀਆ ਹੁੰਦੀ ਉਹਨਾਂ ਦੀ।
ਬਹੁਤ ਚੀਜ਼ ਬਹੁਤ ਹੈ, ਇੱਕ ਨੰਬਰ।
ਚੱਲ ਕੋਈ ਨਹੀਂ ਲਾਣਾ ਯਾਰ ਭੈਣ ਚੋ। ਮੋਟਰਸਾਈਕਲ ਤਾਂ ਵੈਸੇ ਆ ਵੀ ਵਧੀਆ, ਚੱਲ ਡੀਲੈਕਸ ਵੀ ਮਿਲ ਜੇ, ਕੋਈ ਮਾੜਾ ਨਹੀਂ। ਆਈ ਆ।
ਹੋਰ ਕਿਵੇਂ ਆ?
ਕਿਵੇਂ ਆਉਲੀਓ?
ਕੀ ਕੰਮ ਸੀਗਾ?
ਮੋਟਰਸਾਈਕਲ
ਮੋਟਰਸਾਈਕਲ ਲੈਣਾ ਤੇ ਜਾਂ ਵੇਚਣਾ? ਲੈਣਾ ਤਾਂ ਲੈ ਲਾ।
ਮੇਰਾ ਇਰਾਦਾ ਯਾਰ ਡੀਲੈਕਸ ਦਾ ਹੀ ਚੱਲ ਆ।
ਲੈਣਾ ਅਸੀਂ ਤਾਂ ਭਰਾਵਾ
ਫਿਰ ਕਿੰਨੇ ਪੈਸੇ ਮੰਗਦੇ ਤੇ ਬਈ?
ਦਸ ਨੌ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ ਮੰਗਦੇ ਆ।
ਇੰਨੇ ਯਾਰ ਪੰਦਰਾਂ ਦਾ ਬਾਹਲਾ ਯਾਰ, ਸੱਤ ਅੱਠ ਹਜ਼ਾਰ ਲੈਣ ਦਾ ਵੇਖ ਲਓ।
ਚੱਲ ਬਾਰਾਂ ਹਜ਼ਾਰ ਦੇ ਦੀ।
ਦਸ ਲੈ ਦਸ।
ਨਹੀਂ, ਬਾਰਾਂ ਯਾਰ।
ਚੱਲ ਪੰਜ।
ਪੰਜ ਦਸ ਦਿੰਦਾ ਉਹ ਪੰਜ, ਤੂੰ ਪੰਜ ਕਹੀ ਨਾ ਪੰਦਰਾਂ।
ਭਰਾ ਘੱਟ ਲਾ ਲਿਆ ਕਰੋ ਮਾਲ, ਮੈਂ ਅੱਠ ਕਹੀ ਜਾਂਦਾ, ਤੂੰ ਪੰਜ ਕਹੀ ਜਾਂਦਾ, ਦਸ ਵੇਲੇ ਪੰਜ ਲੈਣਾ,
ਰੱਜੇ ਆ
ਪੰਦਰਾਂ ਤੋਂ ਘੱਟ ਨਹੀਂ ਦੇਣਾ ਯਾਰ ਬਈ।
ਪੰਜ ਲੈ ਲਓ। ਨਹੀਂ ਯਾਰ ਬਈ ਅੱਧ ਲੈ ਲਓ, ਅੱਧ
ਕਿੰਨੇ ਦਾ?
ਪੰਦਰਾਂ
ਲੈ ਲਓ ਯਾਰ।
ਦਸ ਲੈ ਲਾ ਦਸ ਨਾ ਉਹਦੀ ਤੇ ਨਾ ਮੈਂ।
ਬਾਹਲਾ ਇੰਨੀ ਗੱਡੀ, ਇਹ ਤਾਂ ਬਾਹਲਾ। ਚੱਲ ਯਾਰ ਤੁਸੀਂ ਯਾਰ ਛੇ ਸੱਤ ਹਜ਼ਾਰ ਦਾ ਦੇ ਦਿਓ।
ਚੱਲ
ਲਿਆ ਕੇ ਯਾਰ।
ਅੱਗੇ ਲਾ ਬਈ ਯਾਰ, ਨੋਟ ਚੈੱਕ ਕਰ ਲੈ।
ਬਸ ਠੀਕ ਆ,
ਹੁਣੇ ਕਢਾ ਕੇ ਲਿਆਂਦੇ ਦੋ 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 ਹਜ਼ਾਰ ਦੇ।
ਠੀਕ ਆ।
ਘੱਟ।
ਮੋਟਰਸਾਈਕਲ ਤੁਸੀਂ ਵੇਚ ਸਕਦੇ ਆ ਬਈ, ਕਾਗਜ਼ ਪੱਤਰ ਆ
ਜਮਾ ਹਫਤਾ ਪੇਪਰ ਪੂਪਰ
ਹਾਂ
ਉਹ ਘਰੇ ਪਏ, ਅਸੀਂ ਫੇਰ ਦੇ ਦਾਂਗੇ ਤੁਹਾਨੂੰ, ਠੀਕ ਆ?
ਸਭ ਵਿੱਚ।
ਜਿਹੜੇ ਕਾਗਜ਼ ਪੱਤਰ ਆ।
ਕੋਈ ਨਹੀਂ, ਮੋਟਰਸਾਈਕਲ ਇੱਕ ਨੰਬਰ ਆ।
ਚਲ ਅਸੀਂ ਬਈ ਟਰਾਈ ਲਈਏ, ਮਾੜਾ ਜਿਹਾ ਖੜੋ ਚੰਗਾ।
ਟਰਾਈ ਲਿਆਓ, ਜਾਓ ਤੁਸੀਂ ਲਿਆਓ ਟਰਾਈ।
ਹਾਂ ਹਾਂ,
ਨਾ ਖਾਣ ਪੀਣ ਨੂੰ ਲਿਆਉਣੇ ਦੌਲਤ ਪਰਿਓ।
ਨਹੀਂ, ਤੁਸੀਂ ਜਾਓ ਟਰਾਈ ਲਿਆਓ, ਤੁਸੀਂ ਆਪ ਹੀ ਲੈ ਜਾਓ, ਹੁਣ ਅਸੀਂ ਤਾਂ ਚੱਲੇ ਆ। ਚੱਲ ਆਪਣਾ ਕੰਮ ਬਣ ਗਿਆ।
ਆਪਣਾ ਕੰਮ ਬਣ ਗਿਆ, ਆਪਣਾ ਮਾਲ ਨਸ਼ਾ ਪੱਤੇ ਨੂੰ ਵਧੀਆ ਪੈ।
ਚੱਲ ਆਪਾਂ ਚੱਲ ਗਏ, ਚੱਲ ਗਏ ਆਪਾਂ ਇੱਧਰ ਨੂੰ।
ਚੱਲ ਆਪਾਂ ਇੱਧਰ ਨੂੰ ਜਾਂਦੇ, ਉਧਰ ਹੱਥ ਮੋੜ।
ਹਾਂ, ਆਪਾਂ ਨੂੰ ਤਾਂ
ਹਾਂ, ਆਪਾਂ ਮਾਲ ਮਾਲ ਆਪਾਂ ਨੂੜ ਤਾਂ।
ਪੰਜ ਹਜ਼ਾਰ ਕਿਹੜਾ ਥੋੜਾ।
ਮੋਟਰਸਾਈਕਲ ਤਾਂ ਵਧੀਆ ਆਉਣੀ ਜੇ, ਕਿੱਧਰ ਗਏ? ਉਹ ਗਏ ਹੋਣੇ, ਚੱਲ ਤੋੜ ਤਾੜ ਜੂ।
ਚੱਲ ਜਾ ਚੰਗਾ ਫਿਰ।
ਚੱਲ ਚੰਗਾ ਯਾਰ, ਮੈਂ ਜਾਣਾ ਆ ਗੁਰਦੁਆਰੇ ਵਿੱਚ ਲੰਘ ਗਿਆ ਨਾਲ ਮੈਂ ਲੇਟ ਆ ਲਈ।
ਹਾਂ, ਕਿੱਧਰੋਂ ਦਫਾ ਹੋ ਗਿਆ ਸਵੇਰ ਦਾ?
ਮੋਟਰਸਾਈਕਲ ਲੈ ਕੇ ਆਇਆ ਮੈਂ।
ਕਿਹਦਾ ਮੋਟਰਸਾਈਕਲ ਆ?
ਆ ਮੁੱਲ ਲੈ ਕੇ ਆਇਆ ਪੰਜ ਹਜ਼ਾਰ ਦਾ।
ਕਿੰਨੇ ਦਾ? ਤੈਨੂੰ ਕਿਹਨੇ ਤੇਰਾ ਪੰਜ ਹਜ਼ਾਰ ਚੋਰੀ ਦਾ ਹੋਊਗਾ।
ਮੁੱਲ ਲਿਆ ਵਾ।
ਹਾਂ, ਜਾ ਭੱਜ ਜਾ, ਦਫਾ ਜਾ, ਜਾ ਦਫਾ ਹੋ ਜਾ।
ਮੈਂ ਏਦਾਂ ਕਹਦਾ ਨਹੀਂ, ਸੌਦਾ ਸੌਦਾ ਵਧੀਆ ਕਰ ਲਿਆ ਮੈਂ।
ਤੈਨੂੰ ਕਿਹੜਾ ਸੌਦਾ ਕਰਦਾ ਹੁੰਦਾ?
ਆਹ ਵੇ ਕੀਤਾ ਵੇਖ ਇੰਜਣ ਇੰਜਣ ਵੇਖ ਤੂੰ ਇਹਦੇ ਆ ਜਾ ਹੈਗਾ ਚੋਰੀ ਦਾ।
ਲੈ, ਚੋਰੀਆ ਮੋਟਰਸਾਈਕਲ ਹੋਊਗਾ, ਚੋਰੀਆ ਮੋਟਰਸਾਈਕਲ ਹੋਊ, ਜਾ ਦਫਾ ਹੋ ਜਾ ਆਪਦਾ।
ਉਹ ਮੱਚੀ ਦਾ ਨਾ ਦਫਾ ਇੱਟਾਂ ਟਛਾ ਜਾਂਦੀਆਂ ਸੜਿਆ ਜਿਹਾ ਆ।
ਹਾਂ, ਸੌਦਾ ਕਰਦਾ ਨਹੀਂ ਹੁੰਦਾ ਯਾਰ, ਜਾ ਦਫਾ ਹੋ ਜਾ, ਕੰਮ ਕਰ ਆਪਦਾ।
ਬੱਪਾ ਇਹ ਮੈਂ ਦੇ ਅੱਧੇ ਆ।
ਯਾਰ ਆਉਣੀਆਂ ਤਾਂ ਮੋਟਰਸਾਈਕਲ ਵਧੀਆ ਮਿਲ ਗਿਆ। ਉਹ ਭੈਣ ਚੋ ਦੱਤ ਜੇ ਮੈਂ ਘਰੇ ਭੁੱਲਿਆ, ਪੱਠੇ ਵੱਢ ਕੇ ਜਾਣੇ ਸੀ, ਬੁੜੇ ਨੇ ਗਾਲਾਂ ਕੱਢਣੀਆਂ। ਚੱਲ ਚੱਲਦੇ ਘਰੇ ਤੇ ਗਾਂ ਬਣਾਈਆ ਜਾ ਕੇ ਆਪਣੇ ਯਾਰ ਦੋਸਤ ਕੋਲ। ਹੈਲੋ ਹੈਲੋ ਬਈ, ਕਿਵੇਂ ਆ? ਕਿੱਥੇ ਸੀ? ਉਹ ਮੈਂ ਪਿੰਡ ਆਇਆ ਸੀ ਤੁਹਾਡੇ ਯਾਰ, ਮੈਂ ਮੋਟਰਸਾਈਕਲ ਲਿਆ, ਵੇਖ ਲਾ ਮਾੜਾ ਜਿਹਾ, ਵਧੀਆ ਮਿਲ ਗਿਆ ਆਪਾਂ ਨੂੰ। ਚੱਲ ਮੈਂ ਆਉਂਦਾ।
ਕਿਆ ਮਾਦਾ ਤਾਂ ਭੈਣ ਚੋਦ, ਸਾਰਾ ਪਿੰਡ ਦੇ ਚੱਪੇ ਚੱਪੇ ਸਾੜ ਮਾਰਤਾ, ਕਿਤੇ ਕੋਈ ਲੱਭਿਆ ਹੀ ਨਹੀਂ।
ਯਾਰ ਮੈਂ ਮੁੰਡਾ ਲਾ ਦੇਣ ਲੱਗੂਗਾ ਯਾਰ ਹੁਣ।
ਚੱਲ ਕੋਈ ਨਾ।
ਹੈ ਯਾਰ ਕੋਈ ਯਾਰ, ਆਪਣਾ ਸਾਡਾ ਬੰਦਾ ਕਿਹੜਾ ਹੈ?
ਰੋ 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 ਰੋ।
ਇਹ ਮੋਟਰਸਾਈਕਲ ਤਾਂ ਉਹੀ ਆ ਯਾਰ, ਮੋਟਰਸਾਈਕਲ ਮੇਰਾ ਹੀ ਆ।
ਹਾਂਜੀ ਬਾਈ।
ਹਾਂ ਕਾਕਾ, ਕਿੱਥੋਂ ਲੈ ਕਹਿੰਦਾ ਮੋਟਰਸਾਈਕਲ?
ਮੋਟਰਸਾਈਕਲ ਤਾਂ ਤੇਰੇ ਆ, ਮੇਰੀ ਗੱਲ ਸੁਣ, ਕਿੱਥੋਂ ਲੈ ਗਏ ਆ?
ਮੋਟਰਸਾਈਕਲ ਬਾਈ, ਮੋ- ਇੱਕ ਮਿੰਟ ਗੱਲ ਸੁਣ ਲਓ, ਗੱਲ ਮੇਰੀ ਗੱਲ ਤਾਂ ਸੁਣ ਲਓ,
ਨਹੀਂ, ਗੱਲ ਕੀ ਸੁਣ ਕੇ ਤੇਰੀ?
ਗੱਲ ਤੇਰੀ ਕੀ ਸੁਣ ਲਗੇ ਸੀ? ਉੱਤਰ
ਗੱਲ ਸੁਣ ਲਓ, ਗੱਲ
ਚੱਲ ਉਤਰ ਉਤਰ, ਸਟੈਂਡ
ਉੱਤਰ ਉੱਤਰ ਉੱਤਰ
ਉੱਤਰ ਇੱਕ ਮਿੰਟ
ਲਾ, ਉਤਰ ਉਤਰ।
ਉੱਤਰ।
ਗੱਲ ਸੁਣ ਲਓ।
ਨਹੀਂ ਨਹੀਂ, ਗੱਲ ਗੱਲ ਕੀ ਸੁਣ ਗਏ?
ਗੱਲ ਕੀ? ਮੋਟਰਸਾਈਕਲ ਕਿੱਥੋਂ ਲੈ ਕੇ ਆਇਆ ਦੱਸ
ਬਈ ਮੈਂ ਮੁੱਲ ਲਿਆ ਵਾ ਅੱਜ।
ਮੋਟਰਸਾਈਕਲ ਦਾ ਸਾਨੂੰ ਕਿਹਦਾ ਮੋੜ ਲਿਆ?
ਕਿੱਥੋਂ ਲਿਆ?
ਆ ਆਉਣੀਆਂ ਤੋਂ ਲਿਆ ਮੇਰਾ।
ਮੋਸ਼ੋਰ ਤੋਂ ਖੋ ਕੇ ਲੈ ਕੇ ਤੈਨੂੰ। ਕਿਹੜੇ ਆਉਣੇ ਸੀਗੇ?
ਉਹ ਮੇਰੇ ਯਾਰ ਦੋਸਤ ਨੂੰ ਜਾਣਦੇ ਆ, ਉਹਨਾਂ ਫੋਨ ਲਾ ਕੇ ਪੁੱਛ ਲੈਣਾ ਕਿੱਥੇ ਆ, ਨਾਲ ਤੁਹਾਡਾ ਮੋਟਰਸਾਈਕਲ ਮੋੜ ਦਿਓ, ਨਾਲੇ ਅਸੀਂ ਪੈਸੇ ਲੈ ਲਾਂਗੇ ਆਪਦੇ।
ਪੈਸਾ ਕੋਈ ਹੱਡ ਕੇ ਗਰੰਟੀ ਮੋਟਰਸਾਈਕਲ ਚਾਹੀਦਾ
ਯਾਰ ਕਿਉਂ
ਚੱਲ ਯਾਰ, ਆਪਾਂ ਮਾਰ ਧੱਕਾ, ਚੱਲ ਚੱਲ,
ਸਾਨੂੰ ਤਾਂ। ਹਾਂ ਚੱਲ,
ਕਿਉਂ ਯਾਰ?
ਸਟਾਰਟ ਕਰ, ਚੱਲ ਯਾਰ, ਚੱਲ।
ਉਹ ਭਾਈ ਯਾਰ ਐ ਨਾ ਕਰੋ ਯਾਰ, ਓ ਯਾਰ ਗੱਲ ਤਾਂ
ਚੱਲ ਤਾਂ ਯਾਰ, ਬਾਹਰ ਬਹਿ ਗਏ।
ਬਹਿ ਜਾ ਬਹਿ ਜਾ।
ਗੱਲ ਤਾਂ ਓਏ ਗੱਲ ਤਾਂ ਸੁਣ ਲੋ, ਗੱਲ ਸੁਣ।
ਹਾਂ
ਹਾਂ, ਦੱਸ।
ਓ ਯਾਰ ਨਾਲੇ ਮੇਰੇ ਪੈਸੇ ਦਵਾ ਦੋ ਯਾਰ ਭਰਾਵਾ, ਨਾ ਤੁਹਾਡਾ ਮੋਟਰਸਾਈਕਲ ਨਾਲ ਜੋ ਤੁਹਾਨੂੰ ਵੀ ਘਾਟਾ ਪੈਣਾ ਨਾਲ।
ਸਾਡੇ ਤਾਂ ਮਿਲ ਗਿਆ ਮੋਟਰਸਾਈਕਲ।
ਬਈ ਪੈਸੇ ਦੀ ਪੈਸੇ ਦੀ ਕੋਈ ਗਰੰਟੀ ਨਹੀਂ, ਮੋਟਰਸਾਈਕਲ ਦਾ ਲੈ ਚੱਲੇ ਆ।
ਓਏ ਮੇਰੇ ਪੈਸੇ ਯਾਰ ਕਿਉਂ ਫਿਰ ਯਾਰ ਮੇਰੇ ਪੈਸੇ ਜਾਂਦੇ ਯਾਰ।
ਚੱਲ ਯਾਰ, ਬਹਿ ਬਹਿ।
ਚੱਲ ਫਿਰ ਬਹਿ ਜਾ ਫਿਰ।
ਇੱਕ ਮਿੰਟ ਮੈਂ ਫੋਨ ਲਾ ਕੇ ਪੁੱਛਦਾ ਮੁੰਡਿਆਂ ਨੂੰ।
ਪੈਸੇ ਜਾਂਦੇ ਕਿਉਂ ਵੱਡੇ ਤੇਰੇ ਦੇ?
ਹਾਂ, ਮੈਂ ਉਹ ਛੋਰਾ ਖੋ ਕੇ ਲੈ ਇਹਨਾਂ ਨੂੰ।
ਹੈਲੋ ਹੈਲੋ ਬਾਈ, ਕਿੱਥੇ ਆ? ਖੇਤ? ਚੱਲ ਅਸੀਂ ਆਉਂਦੇ ਜਾਂਗੇ, ਇੱਥੇ ਰਹੀਂ। ਹਾਂ ਖੇਤ ਚੱਲ।
ਚੱਲ ਬੈਠ, ਚੱਲ ਯਾਰ, ਤੋਰ ਲਾ ਨੂੰ।
ਸਾਲੇ ਆਏ ਤੈਨੇ ਕਿਤੇ ਖੇਤ ਆਵਾਂ, ਮੈਂ ਇੱਥੇ ਕਦੋਂ ਦਾ ਬੈਠਾ, ਆਉਂਦੇ ਲੱਗਦੇ ਆ।
ਆਓ ਕਰੋ ਗਾਂ ਬੈਠਾ ਬੈਠਾ।
ਆਈ ਆ
ਆਹੀ
ਕਿਵੇਂ ਆ?
ਕਿਉਂ ਬਾਈ ਯਾਰ ਮੋਟਰਸਾਈਕਲ ਚੋਰੀ ਦਾ ਦਵਾ ਤਾਂ ਆਉਣੀਆਂ ਨੇ ਯਾਰ, ਆਹ ਮੁੰਡੇ ਤੋਂ ਖੋਇਆ ਉਹਨਾਂ ਨੇ।
ਠੀਕ ਆ। ਹੋਰ ਨਹੀਂ ਯਾਰ,
ਆ ਮੁੰਡੇ ਨੇ ਮੋਟਰਸਾਈਕਲ ਖੋ ਕੇ ਲੈ ਗਏ।
ਨਹੀਂ ਯਾਰ, ਮੈਂ ਗਾਰੰਟੀ ਦਿੰਦਾ, ਅੱਗੇ ਤਾਂ ਚੋਰੀ ਚੀਜ਼ ਨਾ ਦਿੱਤੀ।
ਤੇ ਯਾਰ ਸਹੀ ਕਮਲੇ ਯਾਰ, ਹੋ ਗਿਆ, ਲੈ ਗਿਆ।
ਆ ਗਾਲ ਕਾਹਤੋਂ ਪੈਣਾ ਬਈ ਯਾਰ? ਕੋਈ ਨਹੀਂ ਫਿਰ।
ਗੱਲ ਕਰ ਮੈਂ ਵੀਰੇ ਉਹਨਾਂ ਕੋਲ ਲੈ ਚੱਲਦੇ ਆਂ, ਟਿਕਾਣੇ ਪਤਾ ਮੈਨੂੰ ਦੋ। ਚਲੋ ਚਲੋ।
ਚੱਲ ਚੱਲ
ਉਹ ਮੈਂ ਤਾਂ ਫੋਨ ਲਾ ਕੇ, ਚਲੋ ਦੋ
ਅਸੀਂ ਪਿਆਰ ਨਾਲ ਗੱਲ ਕਰਦੇ ਆ ਤੇ
ਚੱਲ ਯਾਰ,
ਮਿੰਟ ਚੱਲਦੇ ਆ।
ਪਿਆਰ ਨਾਲ ਰਿਹਾ ਕਰੋ।
ਤੂੰ ਆਇਆ ਬੈਠ ਆ, ਫੋਨ ਲਾ ਲਾ।
ਉਹ ਪਹਿਲਾਂ ਫੋਨ ਲਾ ਲਾ ਮੈਂ ਉਹਨਾਂ ਨੂੰ।
ਆ ਗੁੱਸਾ ਕਰਦਾ ਵੀ ਸਾਨੂੰ ਵੀ ਆਉਂਦਾ, ਤੁਸੀਂ ਤਾਂ ਲੱਫੜ ਮਾਰਨੀ ਡੈ ਪਏ ਰਾਹ 'ਚ।
ਦੋ ਮਿੰਟ ਠਹਿਰ।
ਤੇ ਗੱਲ ਸੁਣ ਲੈ, ਮੋਟਰਸਾਈਕਲ ਚੋਰੀ ਹੋਇਆ ਗੁੱਸਾ ਨਾ ਆਊਗਾ?
ਗੁੱਸਾ ਤੇ ਫਿਰ ਸਾਡੇ ਵੀ ਪੈਸੇ ਜਾਂਦੇ ਆ ਫਿਰ।
ਆ ਪੈਸੇ ਜਾਂਦੇ ਆ ਤੇ ਹੁਣ ਤੁਸੀਂ ਲਿਆ ਤੇ ਤੁਸੀਂ ਗਾਇਕ ਪੱਤਰ ਨਹੀਂ ਵੇਖਣੇ ਹੈਗੇ।
ਅਸੀਂ ਤਾਂ ਮੁੱਲ ਲਿਆ ਵਾ। ਨਹੀਂ, ਪਹਿਲਾਂ ਜਵਾਕ ਨੂੰ ਇਕੱਲੇ ਨੂੰ ਕਾਹਤੋਂ ਭੇਜਦੇ ਹੁੰਦੇ ਨਹਿਰਾਂ ਤੇ?
ਉਹ ਫੋਨ ਬੰਦ ਆਈ ਜਾਂਦਾ ਏ। ਉਹ ਦੁਕਾਨੇ ਦਾ ਮੈਨੂੰ ਪਤਾ ਦੋ ਉਹਨਾਂ ਦੇ, ਚਲੋ ਉੱਥੇ ਚੱਲਦੇ ਆ।
ਕੱਲੇ ਨੂੰ ਇਹ ਜਾਣਾ ਨਹੀਂ, ਇਹਦਾ ਕੰਮ ਪਿਆ, ਸੌ ਕੰਮ ਪੈ ਜਾਂਦਾ ਵਾ ਜਵਾਕਾਂ ਨੂੰ ਨਾ ਵੱਡਾ ਬਣਾ ਕਰਦਾ ਇਹ।
ਚਲੋ
ਚਲੋ
ਹਾਂ,
ਬੈਠੋ ਯਾਰ।
ਚੱਲ ਯਾਰ।
ਸਾਨੂੰ ਚਾਹੀਦਾ ਮੋਟਰਸਾਈਕਲ ਲੈਣਾ, ਤੁਰਿਆ ਫਿਰੀ ਆਪਦਾ।
ਰੋਕ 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 ਰੋਕ। ਤਾਂ ਪਈ ਨਹੀਂ ਆਂਦੀ, ਤੁਰ ਕੇ ਜਾਣਾ ਪੈਣਾ। ਇੱਕ ਟਿਕਾਣਾ ਆਹ ਰਹਿ ਗਿਆ, ਇੱਕ ਟਿਕਾਣਾ ਰਹਿ ਗਿਆ,
ਉਹ ਸਾਲੀ ਕਾ ਪੱਟੇ ਵਾਰ।
ਹੋਰ ਆ ਅੱਖਾਂ 'ਚ ਵਾਰ ਦਿੰਨੇ ਆ, ਰਾਹ ਨੇੜੇ ਹੋ ਜੂ ਥੋੜਾ ਜਿਹਾ।
ਆਹ ਟਿਕਾਣਾ ਉਹਨਾਂ ਦਾ।
ਹਾਂ, ਤੁਰ ਕੇ
ਆਇਓ
ਤੁਰ ਕੇ ਜਾਣਾ ਪੈਣਾ।
ਜਾਣਾ ਪੈਣਾ।
ਤੇ ਹੋਰ ਆਇਓ।
ਤੇ ਤੁਰ ਕੇ ਹੋ ਤੈਨੂੰ ਐਂਬੂਲੈਂਸ ਉਹ ਕਰਾ ਕੇ ਦਈਏ ਦਈ
ਕੀ ਲੈ ਵਾਹ ਜੰਪ ਚੱਲਦੀ ਹੁੰਦੀ ਆ।
ਹਲਾ ਚਾਬੀ ਆ ਸ਼ਰਾ, ਫੜਾ। ਚਲੋ ਚੱਲ ਗਏ।
ਅਰੇ ਜੰਗਲ ਜਾ ਭੈਣ ਕਿੱਥੇ ਲਿਆ ਕੇ ਬਾਬਾ
ਓਏ ਅਮਲੀਆਂ,
ਓਏ ਆ ਹੁਣ
ਦਸ ਦਸ ਇਕੱਠਾ ਲੈ ਕੇ ਯਾਰ।
ਓਏ ਅਮਲੀਆਂ ਦੇ ਟਿਕਾਣੇ ਦਾ ਵੀ ਇਹੋ ਜਿਹੇ ਹੁੰਦੇ ਫਿਰ।
ਹੈਂ,
ਔਲੀ ਦਾ ਫਿਰ ਇਹੋ ਜਿਹੇ ਟਿਕਾਣੇ ਤੇ ਬਹਿੰਦੇ ਹੁੰਦੇ ਆ। ਉਹ ਡੈਕਣਾ ਪਈ।
ਰੰਨਾ ਹੋਇਆ ਫਿਰਦਾ ਵਾ
ਉਹ ਭਰਾਵਾ ਪਰੇ ਹੋ ਜਾ
ਚਲ
ਮੁੰਡਾ ਨੀ ਯਾਰ ਆਇਆ।
ਯਾਰ, ਥੋੜਾ ਤੂੰ ਤਾਂ ਕੋਈ ਵੀ
ਉਹ ਡੈਕਣ ਬਹੁਤ ਆ।
ਓਏ ਇੱਥੇ ਤਾਂ ਹੈ ਨਹੀਂ ਯਾਰ, ਇੱਥੇ ਬੈਠੇ ਹੁੰਦੇ ਆ।
ਨਹੀਂ,
ਇੱਕ ਟਿਕਾਣਾ ਹੋਰ ਪਤਾ, ਉੱਥੇ ਆ ਜਾਓ।
ਚਲੋ ਆ ਉੱਥੇ।
ਕੀ ਯਾਰ ਔਲੀਆਂ ਦੇ ਕੰਮ
ਓਏ ਬਈ ਅਮਲ ਬਈ ਅਮਲੀਆਂ ਟਿਕਾਣੇ ਪਰ ਇਹੋ ਜਿਹੇ ਹੁੰਦੇ ਆ, ਅਮਲੀ ਨਹੀਂ ਵੇਖਦੇ ਹੁੰਦੇ ਸਫਾਈ ਸਫੂਈ, ਨਸ਼ਾ ਕਰਨਾ ਹੁੰਦਾ ਉਹਨਾਂ ਨੇ ਤਾਂ।
ਕੋਈ ਨਹੀਂ ਯਾਰ, ਤੂੰ ਦੱਸ। ਪਤਾ ਨਹੀਂ ਕਿੱਥੇ ਜਾ ਪੈਂਦੇ ਸਾਲੇ।
ਅੱਜ ਮਾਂਜਣੇ ਬਹੁਤ ਆ, ਲੱਭ ਕੇ
ਮਾਂਜਰੇ ਤਾਂ ਹੈਗੇ, ਗੁੱਸਾ ਮੈਨੂੰ ਬਹੁਤ ਚੜਿਆ ਪਿਆ।
ਐਵੇਂ ਗੇੜੇ ਮਰਾਈ ਜਾਂਦੇ, ਪੈਸੇ ਲੱਭਦੇ ਨੀ, ਕਰਦੇ ਨੀ।
ਕੋਈ ਨਹੀਂ ਯਾਰ, ਪੈਸੇ ਦਵਾਵਾਂਗੇ, ਪੈਸੇ ਖਣੀ ਕਿਵੇਂ ਨਹੀਂ ਦਿੰਦੇ।
ਤੇ ਪੈਸੇ ਤਾਂ ਦੇਣਗੇ ਹੀ ਸ਼ੋਰ ਦੇ ਪੈਸੇ।
ਤੇ ਪੈਸੇ ਤਾਂ ਦਵਾ ਕੇ ਹਟੇ, ਮੈਂ ਬੈਠਾ ਯਾਰ, ਤਾਂ ਦੱਸ।
ਹੁਣ ਹੀ ਉੜ ਜਾਣਾ ਜੇ ਨਾ ਲੱਭਿਆ ਹੀ ਆਪਦਾ ਮੋਟਰਸਾਈਕਲ ਲੈ ਕੇ ਉੜ ਜਾਣਾ।
ਹਾਂ, ਇੱਕ ਟਿਕਾਣਾ ਹੋਰ ਹੈਗਾ, ਉੱਥੇ ਪੱਕਾ ਹੋਣਗੇ, ਨਾ ਹੋਏ ਤਾਂ ਫਿਰ ਮੈਂ ਤਾਂ ਮੈਂ ਵੀ ਕੀ ਕਹਿ ਸਕਦਾ।
ਹਾਂ, ਫਿਰ ਇਹਦੇ ਗਏ ਪੈਸੇ ਜਿੱਥੇ ਜਾਣ ਮਰਜ਼ੀ ਜਾਣ।
ਪੈਸੇ ਕੋਈ ਨਹੀਂ ਯਾਰ।
ਉਹ ਥੱਲਾ ਜੋ ਮਰੇ ਪਏ ਜਮਾ।
ਆਈ ਆ ਸ਼ੋਰ ਕਰਕੇ ਨਾ ਲੱਭ ਹਾਂ ਸ਼ੋਰ
ਧੰਨਵਾਦ ਯਾਰ ਬਈ, ਕੋਈ ਤੁਰਨਾ ਨਹੀਂ ਆਪਣਾ ਕਰਤਾ। ਧੰਨਵਾਦ ਤੁਹਾਡਾ ਯਾਰ, ਮੈਂ ਚੱਲ ਤੂੰ ਬੈ। ਧੰਨਵਾਦ
ਹੋ ਗਿਆ।
ਆ ਤੂੰ ਕੀ
ਸਾਰਾ ਪਿੰਡ ਦਾ ਪਿੰਡ ਘੁਮਾਰਾ ਭਰਾਵਾ, ਕਿੱਥੇ ਆ ਤੇਰੇ ਯਾਰ?
ਓਏ ਉਹ ਉਹ
ਅੱਡਾ ਮੈਂ ਕਿਹਾ ਠੀਕ ਆ, ਨਹੀਂ ਫਿਰ ਮੈਂ ਨਹੀਂ ਭਗਾਈ ਮਾਰ
ਉਹ ਵਾਲਾ, ਉਹ ਵਾਲਾ
ਅੱਜ ਵਾਂਗਣੇ ਬਹੁਤ ਆ ਨਲਕੇ ਦਾ।
ਆਪਣੀ ਗਲੀ ਪਟਾਕੇ ਪਾ ਦਾਂਗੇ ਆਪਾਂ ਅੱਜ,
ਭੈਣ ਜੇ ਬਹੁਤ ਲਹੂ ਪੀਤਾ ਵਾਲੀਆਂ ਨੇ ਭੈਣ।
ਉਹ ਪਾ ਦਿੰਦੇ ਆ ਪਟਾਕੇ।
ਖਲਾਰ ਦੇਣਾ ਕੱਲਾ ਕੱਲਾ ਅੱਜ।
ਬਹੁਤ ਤੰਗ ਕੀਤਾ ਸਾਲੇ ਚੋਰਾਂ ਜਿਹੜੇ।
ਬਾਕੀ ਇਸ ਕਿਸ
ਪਰ ਉਹ ਇੱਥੇ ਆਉਣਗੇ
ਇੱਥੇ ਹੋਇਆ ਐਂਡ ਵਾਲਾ ਅੱਡਾ ਹੋਏ ਤਾਂ ਠੀਕ ਆ, ਗਾਂਹ ਦਾ ਨਹੀਂ ਪਤਾ।
ਜੋ ਇਹਦਾ ਵਾਂਗੜੇ ਬਹੁਤ ਵਾਲੇ ਬਹੁਤ।
ਉਹ ਪਟਾਕੇ ਪਾ ਦੇਣਾ ਮੈਂ, ਵੇਖੀ ਚੱਲੀ।
ਆਹ ਵੇਖੀ ਲੱਭ ਲੱਭੋ ਕਵਰੇ ਲੱਭੋ।
ਹੱਥ ਗਰਮ ਕਰ ਲਾ, ਮੁੱਕੀ ਸਿੱਟ ਦੇਣਾ ਤਾਂ।
ਇਹਦਾ ਹੈ ਨੀ ਯਾਰ ਕਿਤੇ ਵੀ।
ਉਹ ਮਗਰ ਵੇਖ ਲਓ, ਉਹ ਮਗਰ ਉਹ ਮਗਰ ਵੇਖ ਮਗਰ।
ਉਹ ਮਗਰ ਵੇਖ, ਮਗਰ ਵੇਖ, ਸਾਰੀ ਜਾਂਦਾ ਕੱਟਿਆ।
ਅੱਜ ਤਾਂ ਨਜ਼ਾਰਾ ਆ ਗਿਆ ਜਿਹੜਾ ਪੰਜ ਹਜ਼ਾਰ ਰੁਪਏ ਦਾ ਉਹ ਮੋਟਰਸਾਈਕਲ ਵੇਚਿਆ, ਮਾਲ ਲਾਇਆ।
ਮਾਲ
ਆਏ ਹਾਏ, ਹਾਂ, ਹੁਣ ਇਹ ਪੰਜ ਹਜ਼ਾਰ ਨਾਲ ਆਪਣੇ ਕਈ ਦਿਨ ਲੰਘ ਜਾਣੇ ਆ।
ਆ ਸਰਾ ਮਾਲ ਕਿਆ ਬਾਤ ਆ।
ਚੱਲ ਓਏ, ਇੰਨਾ ਨਹੀਂ ਲਾਉਣਾ ਆਪਾਂ।
ਨਹੀਂ, ਕਈ ਦਿਨ ਕਿੱਥੇ, ਦੋ ਦਿਨ ਆ।
ਹਾਂ,
ਮਾਲ ਬਹੁਤ ਵਧੀਆ ਵਾ।
ਪਹਿਲਾਂ ਤਲੀ ਉੱਤੇ ਰਗੜੀ ਦਾ। ਚੱਲ
ਆਹ ਮੁੜ ਕੇ ਬੱਲਾਂ ਵਿੱਚ ਚਲਾਈਦਾ ਜਰਦਾ।
ਆ ਲੈ ਫਿਰ ਲਾਲਾ, ਆ ਲੈ ਲਾਲਾ।
ਲੈ ਹਾਏ ਹਾਏ, ਸਰਾ ਹੋ ਗਿਆ ਬਾਈ ਓਏ
ਆਜੋ ਆਜੋ ਬਾਈ, ਆ ਬੈਠੇ ਆ, ਇਹਨਾਂ ਤੋਂ ਹੀ ਲਿਆ ਮੋਟਰਸਾਈਕਲ। ਆਜੋ।
ਆ ਕਿਹੜਾ? ਇਹਨੂੰ ਤਾਂ ਆਪਾਂ ਮੋਟਰਸਾਈਕਲ ਨਹੀਂ ਵੇਚਿਆ ਹੀ ਕੀ ਕਹਿੰਦੇ।
ਸਰਾ। ਇਹ ਉਹੀ ਲੱਗਦਾ ਵਾ।
ਹਾਂ ਬਾਈ,
ਹਾਂ ਬਾਈ, ਮੋਟਰਸਾਈਕਲ ਚੋਰੀ ਦਾ ਵੇਚਤਾ ਮੈਨੂੰ।
ਆਹ ਕੀ ਗੱਲ ਆ?
ਕੌਣ ਆ? ਕੌਣ ਆ?
ਪਰਲੀ ਨਾ ਪਰਲੀ ਮੜਾ ਜਾਨ ਨਿਕਲਿਆ ਇੱਕ ਮਿੰਟ।
ਮੈਨੂੰ ਨੀ ਜਾਣਦਾ।
ਮੋਟਰਸਾਈਕਲ ਚੋਰੀ ਦਾ ਵੇਚਤਾ ਤੁਸੀਂ।
ਕੌਣ ਆ ਤੂੰ? ਮੈਨੂੰ ਨਹੀਂ ਜਾਣਦਾ। ਕੌਣ ਆ?
ਕੱਟਾ ਡਾਉਣਾ।
ਕੱਟਾ ਡਾਉਣ ਕਹਿੰਦੇ ਆ।
ਉਹ ਪਸ਼ੂਆਂ ਵਾਲੇ ਨਾਮ ਆ, ਕੱਟੇ ਕੁੱਟੇ।
ਉਹ ਜਾ
ਕਿਆ ਕਿਆ ਭਾਈ
ਉਹ ਤੂੰ
ਬਾਈ,
ਨੂੰ ਕੀ ਆ?
ਆਗੇ
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ ਬਾਈ, ਮਾਰੋ ਨਾ, ਇੱਕ ਮਿੰਟ ਗੱਲ ਸੁਣ,
ਪਸ਼ੂ ਵਾਲਾ ਕਿਆ?
ਓਏ ਮਾਰੋ ਨਾ, ਚੁੱਪ ਯਾਰ,
ਗੱਲ ਗੱਲ ਸੁਣੋ,
ਨਹੀਂ ਨਹੀਂ ਮਾਰਨਾ।
ਦਾ ਦਾ
ਗੱਲ ਸੁਣੋ, ਗੱਲ ਕੀ ਹੈ ਤੁਹਾਨੂੰ ਦੱਸ ਦੋ ਹੁਣ ਗੱਲ।
ਹੈ। ਸਾਡਾ ਮੋਟਰਸਾਈਕਲ ਚੋਰੀ ਕੀਤਾ ਤੇ ਚੋਰੀ ਦਾ ਮੋਟਰਸਾਈਕਲ ਇਹਨੂੰ ਵੇਚੋ ਤੁਸੀਂ।
ਮੋਟਰਸਾਈਕਲ ਮੇਰਾ ਗੱਲ ਤੇਰੀ ਮੇਰੀ ਬੇਇੱਜ਼ਤੀ, ਮੇਰੀ ਬੇਇੱਜ਼ਤੀ ਕਰਾ ਦੇ ਮੇਰੀ।
ਤੇਰੀ ਕਿਹੜੀ ਬੇਇੱਜ਼ਤੀ ਕਰਾ ਦੀ?
ਜਿਹੜਾ ਪੰਜ ਹਜ਼ਾਰ ਦਾ ਮੈਂ ਦਲਾਲੀ ਮੈਨੂੰ ਕਹਿੰਦੇ ਰਹੋ।
ਇੱਕ ਮਿੰਟ ਯਾਰ ਬਾਈ, ਮੇਰੀ ਗੱਲ ਸੁਣ ਯਾਰ, ਤੇਰੀ ਬੇਇੱਜ਼ਤੀ ਨਹੀਂ ਕਰਾਈ। ਕੋਈ ਨਾ, ਤੈਨੂੰ ਪੰਜ ਹਜ਼ਾਰ ਦਾ ਮੋਟਰਸਾਈਕਲ ਨਹੀਂ ਦਿੱਤਾ, ਕਿੰਨਾ ਵਧੀਆ ਨਾਲੇ ਜਮਾਂ।
ਦਿੱਤਾ ਤਾਂ ਚੀਨਾ ਦਾ ਕੱਟਿਆ
ਕੋਈ ਨਾ, ਤੁਸੀਂ ਲੈ ਲਿਆ ਅਗਲਿਆਂ ਨੂੰ।
ਸਾਡਾ ਨਾ ਮੋ- ਸਾਡਾ ਮੋਟਰਸਾਈਕਲ
ਉਹ ਫੜ ਲੈ ਨੂੰ ਬਾਹਰ।
ਪੈਸੇ ਦੇਣੇ ਕਿ ਨਹੀਂ ਤੁਸੀਂ?
ਇੱਕ ਮਿੰਟ, ਪੈਸੇ ਲੈਣੇ ਤੂੰ? ਪੈਸੇ ਲੈਣੇ ਆ?
ਹਾਂ,
ਗੰਗਾ ਕੇ ਹੱਡ ਮੁੜੇ ਆ ਕਿਤੇ?
ਹਾਂ ਹਾਂ, ਮੋੜ ਲੈਣਾ।
ਫੜੋ ਓਏ,
ਇੱਕ ਮਿੰਟ, ਇੱਕ ਮਿੰਟ, ਲੈ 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 ਉਹ ਲੈ ਲੈ, ਇੱਕ ਮਿੰਟ, ਲੈ ਲਓ, ਲੈ ਲਓ, ਲੈ ਲਓ ਬਾਈ, ਲੈ ਲਓ ਪੈਸੇ, ਪੈਸੇ ਪਰਸੋਂ ਲੈ ਬਾਈ।
ਫੜੋ ਫੜੋ ਓਏ, ਫੜੋ ਓਏ, ਫੜੋ ਓਏ। ਲੱਤ ਮਾਰਦਾ
ਤੂੰ ਤਾਂ ਸਮਝ।
ਲੱਤਾਂ ਮਾਰਦਾ।
ਇੱਕ ਮਿੰਟ ਬਾਈ, ਇੱਕ
ਓਏ। ਬੈ ਬੈਠੋ ਯਾਰ।
ਅੱਜ ਲੈਣੇ ਪੈਸੇ।
ਮਿੰਟ, ਬਹਿ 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 ਬਾਈ, ਤੂੰ ਵੀ ਬਹਿ
ਹਾਂ ਦੱਸ,
ਚੁੱਪ ਕਰੋ।
ਬਹਿ
ਬੈ ਕਰ।
ਬਹਿ।
ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਓ ਚੁੱਪ ਤੂੰ ਤੂੰ ਬਾਈ ਬਾਲਾ ਸੈੱਟ ਆ
ਉਹ ਬਹਿ ਗੱਲ ਡੌਨ
ਡਾਉਨ ਖੜਾ ਹੀ ਰਹਿੰਦਾ।
ਮੇਰੇ ਮੇਰੇ ਨਾਲ ਦਾ, ਮੇ- ਮੇਰਾ ਮੇਰਾ ਬਾਈ ਬਾਲਾ ਸੈੱਟ ਆ।
ਕੱਟਾ ਬਹਿ ਜਾ, ਡਾਉਨਾ ਬਹਿ ਜਾ।
ਗੱਲ ਸੁਣ, ਤੂੰ ਤਾਂ ਬਾਈ ਹੈਗਾ ਸਮਝਦਾਰ ਹਨਾ, ਇਹ ਤਾਂ ਜਿਹੋ ਜਿਹੇ ਹੈਗੇ ਆ।
ਹਾਂ ਹਾਂ ਹਾਂ।
ਤੇ ਬਾਈ ਬਣਾ ਪਰਸੋਂ ਲੈ ਲਓ, ਹੁਣ ਸਾਡੇ ਕੋਲ ਕੌਣ ਆ।
ਚੱਲ ਪਰਸੋਂ ਲੈ ਲਾਂਗੇ, ਗੱਲ ਸੁਣ ਲਓ।
ਬਸ ਪੈਸੇ ਚਾਹੀਦੇ ਆ।
ਉਹ ਜੇ ਤੂੰ ਨਾ ਜੇ ਤੂੰ
ਹਾਂ,
ਪਰਸੋਂ ਨੂੰ ਦੱਸਾਂਗੇ, ਦੱਸਾਂਗੇ ਤੈਨੂੰ ਪਰਸੋਂ
ਆ ਤੂੰ ਮਾਲ ਬਹੁਤ ਵੱਧ ਵੱਧ ਛਕਦਾ,
ਆ ਨਹੀਂ ਨਹੀਂ,
ਦੱਸਾਂਗੇ।
ਤੂੰ ਹੀ ਵੱਧ ਖਾਦੇ ਪੈਸੇ।
ਓਏ ਓਏ ਮਾਰਦੇ ਆ ਫਿਰ, ਆਏ ਨਹੀਂ ਬਾਈ, ਪਰਸੋਂ ਲੈ ਆ, ਪਰਸੋਂ ਲੈ ਜਾਓ ਤੂੰ ਬਾਈ, ਕਹਿਤਾ ਯਾਰ, ਲੈ ਜਾ ਯਾਰ,
ਲੱਤਾਂ ਮਾਰਨਾ, ਲੱਤਾਂ ਮਾਰਨਾ।
ਅੱਛਾ ਛੱਡ ਦੇ ਯਾਰ, ਓਏ ਲੈ ਲਾਂਗੇ ਯਾਰ, ਛੱਡ ਪੈ।
ਲੈ ਜਾ ਯਾਰ। ਗਰੀਬਾਂ ਗਰੀਬਾਂ ਦੇ ਕੋਲ, ਉਹ ਨਾ ਯਾਰ ਬਾਈ,
ਓਏ ਚੱਲ।
ਫੋਨ ਪਾ ਜੇਬ ਚੱਲਦੀ
ਗਰੀਬਾਂ ਦੇ ਕੋਲ, ਉਹ ਨਾ ਯਾਰ ਬਾਈ, ਗਰੀਬ ਦੇ ਸੱਟ ਵੱਜ ਗਈ ਯਾਰ।
ਓਏ ਆਉਣੇ ਕਰਾ ਫੋਨ ਕਰ ਵੀ ਰੱਖ ਲਿਆ ਉਹਦਾ।
ਨਾ ਨਾ ਯਾਰ, ਨਾ ਯਾਰ,
ਓ ਨਾ ਚੱਲ ਯਾਰ, ਚੱਲ ਕੋਈ ਨਾ, ਚੱਲ ਚੱਲ।
ਫੋਨ ਕਰ ਵੀ, ਫੋਨ ਕਰ ਵੀ ਰੱਖ ਲਿਆ ਉਹਦਾ।
ਫੋਨ ਸਾਡੇ ਕੋਲੇ ਕਿਹੜੇ ਫੋਨ ਆ?
ਆ ਫੂਣਾ ਫੂਨ ਨਹੀਂ ਦੇਣਾ ਤੁਹਾਡਾ।
ਆਵਾ ਫੋਨ ਉਹਨੇ ਯਾਰ ਫੋਨ ਨਹੀਂ ਦੇਣਾ ਜਿੰਨੇ ਯਾਰ ਸਾਡੇ ਮੋਟਰਸਾਈਕਲ ਪਾ-
ਮੇਰਾ ਫੋਨ ਲੈ ਜਾਓ, ਲੈ ਜਾਓ, ਇਹ ਵੀ ਚੋਰੀ ਦਾ ਹੀ ਆ,
ਸਾਲੇ ਮੇਰਾ ਡਿੱਗਿਆ ਨੰਗ ਬੰਦੇ ਦੇ ਕੋਲੇ ਕੀ ਆ?
ਇਹ ਵੀ ਚੋਰੀ ਦਾ ਹੀ ਆ।
ਇਹ ਵੀ ਚੋਰੀ ਦਾ ਹੀ ਆ।
ਲੈ ਜਾ ਬਾਈ। ਉਹ ਨਾ ਯਾਰ ਬਾਈ, ਬਸ ਬਾਈ, ਜੇ ਟੁੱਟ ਗਿਆ ਫੇਰ ਕਾਹੇ ਦਾ?
ਚਲੋ ਚਲੋ ਆਈ ਯਾਰ, ਬਸ ਕਰੋ। ਆਈ- ਆਈ- ਅਸੀਂ ਆਏ ਨਾ, ਅਸੀਂ
ਪੈਸੇ ਚਾਹੀਦੇ ਪਰਸੋਂ
ਹਾਂ,
ਜਾ ਯਾਰ।
ਆਏ ਨਾ।
ਨੂੰ, ਚੱਲ ਮੈਂ।
ਜਾ ਵੜੋ ਤੁਸੀਂ ਯਾਰ ਬਾਈ, ਤੂੰ ਜਾ ਵੜਾ ਯਾਰ ਤੂੰ।
ਚੱਲ ਆਏ ਯਾਰ।
ਹਾਂ, ਪੰਜ ਹਜ਼ਾਰ ਦਾ ਹੁਣ ਕੀ ਕਰੀਏ ਆਪਾਂ?
ਯਾਰ ਆਪਾਂ ਕਿਹੜਾ ਪੱਲਿਓ ਦੇਣੇ ਆ, ਆਪਾਂ ਫੇਰ ਕੱਲ ਲੈਣੀ ਸਾਰੇ ਕਿੱਥੇ ਖੋਣਾ।
ਉਹ ਨਹੀਂ ਨਹੀਂ, ਫੇਰ ਨਹੀਂ, ਉਹ ਜਿਹੜਾ ਕੱਟਾ ਸੀ ਉਹ ਪੰਪਾਂ 'ਚ ਆ ਜਾਂਦਾ ਸੀ ਆਪਣੇ,
ਹਾਂ, ਉਦੋਂ ਪੰਪਾਂ 'ਚ ਦੇ ਗਏ, ਉਹ ਪੈਸੇ ਲੈ ਕੇ ਦੇ ਦਾਂਗੇ ਆਪਾਂ ਜੀ ਕਾਰਡ ਦਾ।
ਜੁਗਾੜ ਲੱਗ ਗਿਆ। ਉਹਨੂੰ ਆਪਾਂ ਯਾਰ ਬਣਾਈਏ ਆਪਦਾ।
ਹਾਂ, ਤੇ ਉਹਨੂੰ ਪੰਪਾਂ 'ਚ ਲਾ ਕੇ ਤੇ ਆਪਾਂ ਪੈਸੇ।
ਹਾਂ, ਉਹਨੂੰ ਕਹਾਂ, ਉਹਨੂੰ ਮੈਂ ਕਹਿੰਦਾ ਆਪਾਂ ਕਵਾਂਗੇ ਨਾ ਬਾਈ ਤੇਰਾ ਬਾਹਲਾ ਨਾਂ ਚੱਲਦਾ ਤੇਰਾ ਦੁਨੀਆ।
ਹਾਂ, ਨਾਲੇ ਪਹੂਆਂ ਦਾ ਸ਼ੌਕੀਨ ਲੱਗਦਾ ਬੰਦਾ ਮੈਨੂੰ ਘੋੜਿਆਂ ਘਾੜੀਆਂ ਦਾ।
ਹਾਂ, ਉਹਨੂੰ ਆਪਾਂ ਐ ਕਰਦੇ ਫਿਰ, ਉਹ ਚੀਜ਼ ਕਰਦੇ ਆ ਆਪਾਂ। ਹਾਂ, ਲੱਗ ਗਈ ਸਮਝ।
ਹਾਂ, ਉਹ ਕੰਮ ਕਰਕੇ ਤਾਂ ਪੈਸੇ ਲੈ ਲਾਂਗੇ ਆਪਾਂ ਤੇ ਉਹ ਦੇ ਦਾਂਗੇ ਉਹਨੂੰ।
ਚੱਲ ਆਇਆ, ਚੱਲੀਏ। ਹਾਂ, ਇੱਧਰ ਤਾਂ ਉਹ ਗਏ ਆ ਕੁੱਟਣਗੇ, ਫੇਰ ਐਂ ਦੀ ਜਾਂਦੇ ਆਪਾਂ।
ਚੱਲ ਆ ਯਾਰ, ਆ ਐਂ ਦੀ ਚੱਲਦੇ ਆ ਆਪਾਂ।